ਔਰ ਪੰਜਾਬੀਆਂ ਨੇ ਇਸ ਗੱਲ ਦੀ ਮੋਹਰ ਲਾਈ ਹੈ ਕਿ ਸਾਡੇ ਉੱਤੇ ਇਲਜ਼ਾਮ ਲੱਗਦੇ ਆ ਕਿ ਅਸੀਂ ਵਾਹਿਯਾਤ ਗਾਣੇ ਸੁਣਦੇ ਹਾਂ, ਵਾਹਿਯਾਤ ਮਿਊਜ਼ਿਕ ਸੁਣਦੇ ਹਾਂ। ਇਹਦਾ ਮਤਲਬ ਇਹ ਹੈ ਕਿ ਸਾਡੇ ਆਸੇ-ਪਾਸੇ ਚੰਗਾ ਸੁਣਨ ਵਾਲੇ ਹੈਗੇ ਨੇ। ਸੋ ਜੇ ਚੰਗਾ ਸੁਣਨ ਵਾਲੇ, ਚੰਗਾ ਵੇਖਣ ਵਾਲੇ ਹੈਗੇ ਨੇ, ਤਾਂ ਚੰਗਾ ਕਿਹਾ ਜਾਊਗਾ। ਹਲੇ ਬਹੁਤ ਸਬਜੈਕਟ ਨੇ ਕਹਿਣ ਵਾਲੇ। ਅਧਿਆਪਕ ਦਾ ਕੰਮ ਹੁੰਦਾ ਪਹਿਲਾਂ ਆਪਣੇ ਵਿਦਿਆਰਥੀ ਨੂੰ ਕੰਨ ਦੇਣਾ, ਸੁਣਨ ਲਾਉਣਾ, ਫਿਰ ਅੱਖਾਂ ਦੇਣੀਆਂ, ਚੰਗਾ ਦੇਖਣ ਲਾਉਣਾ, ਫਿਰ ਸਮਝਣ ਲਾਉਣਾ, ਫਿਰ ਉਹਦੀ ਜ਼ੁਬਾਨ ਦੇ ਉੱਤੇ ਜੋ ਆਉਂਦਾ ਉਹ ਇੱਕ ਅਧਿਆਪਕ ਬੋਲਦਾ ਹੁੰਦਾ। ਹਲੇ ਤਾਂ ਪਈਆਂ ਬਹੁਤ ਨੇ ਤਿਆਰੀਆਂ, ਹਲੇ ਹਲੇ ਤਾਂ ਸਾਡਾ ਸਿਨੇਮਾ ਟੀਨ ਏਜ ਦੇ ਵਿੱਚ ਹੈ ਤੇ ਅਸੀਂ ਅੱਗੇ ਵਧ ਰਹੇ ਹਾਂ। ਔਰ ਅੱਜ ਦੇ ਸਮੇਂ ਦੇ ਵਿੱਚ ਜਦੋਂ ਟੀਨ ਏਜ ਦੇ ਵਿੱਚ ਹੀ ਬਹੁਤ ਡਿਫਰੈਂਟ ਤਰ੍ਹਾਂ ਦੇ ਸਬਜੈਕਟ ਕਹੇ ਜਾ ਰਹੇ ਨੇ ਔਰ ਅਲੱਗ-ਅਲੱਗ ਪ੍ਰੋਡਕਸ਼ਨ ਹਾਊਸ ਆ ਰਹੇ ਨੇ। ਵੱਡੀ ਗੱਲ ਹੈ ਕਿ ਮੀਨਿੰਗਫੁਲ ਸਿਨੇਮਾ ਜਿਹੜਾ ਉਹ ਸਾਹਮਣੇ ਆ ਰਿਹਾ ਔਰ ਯੂਥ ਉਹਨੂੰ ਐਪਰੀਸ਼ੀਏਟ ਵੀ ਕਰਦੀ ਹੈ, ਤਾਂ ਹੀ ਤੁਹਾਡੇ ਕੋਲੇ ਆਏ ਹਾਂ ਅੱਜ। ਔਰ ਪੰਜਾਬੀਆਂ ਨੇ ਇਸ ਗੱਲ ਦੀ ਮੋਹਰ ਲਾਈ ਹੈ ਕਿ ਸਾਡੇ ਉੱਤੇ ਇਲਜ਼ਾਮ ਲੱਗਦੇ ਆ ਕਿ ਅਸੀਂ ਵਾਹਿਯਾਤ ਗਾਣੇ ਸੁਣਦੇ ਹਾਂ, ਵਾਹਿਯਾਤ ਮਿਊਜ਼ਿਕ ਸੁਣਦੇ ਹਾਂ। ਇਹ ਗੱਲ ਸੱਚੀ ਨਹੀਂ ਹੈ, ਕਿਉਂਕਿ ਜੇ ਇਹ ਗੱਲ ਹੁੰਦੀ ਤਾਂ ਸਰਤਾਜ ਹੋਰੀ ਸਾਡੇ ਵਿੱਚ ਅੱਜ ਬੈਠੇ ਨਾ ਹੁੰਦੇ ਇਸ ਤਰੀਕੇ ਨਾਲ। ਔਰ ਇਹਨਾਂ ਦੇ ਜਿਹੜੇ ਕੰਸਰਟ ਹੁੰਦੇ ਨੇ ਔਰ ਜਿੰਨਾ ਮਿਊਜ਼ਿਕ ਸੁਣਿਆ ਜਾਂਦਾ ਸਾਡੇ ਭਰਾ ਦਾ ਔਰ ਜਿੰਨੀ ਕਵਿਤਾ ਸਰਾਹੀ ਜਾਂਦੀ ਹੈ ਇਹਨਾਂ ਦੀ। ਪਿੱਛੇ ਜੇ ਤੁਸੀਂ ਪੋਇਟਰੀ ਸੁਣੀ ਸਰਤਾਜ ਜੀ ਦੀ, ਕਿਹਨੇ ਕਿਹਨੇ ਸੁਣੀ, ਹੱਥ ਖੜਾ ਕਰਿਓ, ਬਹੁਤ ਗਿਣਤੀ ਹੈ। ਸੋ ਜੇ ਕਵਿਤਾ ਨੂੰ, ਨਿਰੀ ਪੂਰੀ ਕਵਿਤਾ ਨੂੰ ਏਡਾ ਵੱਡਾ ਹੁੰਗਾਰਾ ਮਿਲ ਸਕਦਾ ਤਾਂ ਇਸ ਇਹਦਾ ਮਤਲਬ ਇਹ ਹੈ ਕਿ ਸਾਡੇ ਆਸੇ-ਪਾਸੇ ਚੰਗਾ ਸੁਣਨ ਵਾਲੇ ਹੈਗੇ ਨੇ। ਸੋ ਜੇ ਚੰਗਾ ਸੁਣਨ ਵਾਲੇ, ਚੰਗਾ ਵੇਖਣ ਵਾਲੇ ਹੈਗੇ ਨੇ, ਤਾਂ ਚੰਗਾ ਕਿਹਾ ਜਾਊਗਾ। ਹਲੇ ਬਹੁਤ ਸਬਜੈਕਟ ਨੇ ਕਹਿਣ ਵਾਲੇ। ਔਰ ਜਿਵੇਂ ਹੁਣ ਟੀਚਿੰਗ ਦੇ ਉੱਤੇ ਆਈ ਹੈ, ਹੈ ਨਾ, ਕਿਵੇਂ ਇੱਕ ਅਧਿਆਪਕ ਕਿਵੇਂ ਕੰਮ ਕਰ ਸਕਦਾ। ਅਧਿਆਪਕ ਦਾ ਕੰਮ ਹੁੰਦਾ ਪਹਿਲਾਂ ਆਪਣੇ ਵਿਦਿਆਰਥੀ ਨੂੰ ਕੰਨ ਦੇਣਾ, ਸੁਣਨ ਲਾਉਣਾ, ਫਿਰ ਅੱਖਾਂ ਦੇਣੀਆਂ, ਚੰਗਾ ਦੇਖਣ ਲਾਉਣਾ, ਫਿਰ ਸਮਝਣ ਲਾਉਣਾ, ਫਿਰ ਉਹਦੀ ਜ਼ੁਬਾਨ ਦੇ ਉੱਤੇ ਜੋ ਆਉਂਦਾ ਉਹ ਇੱਕ ਅਧਿਆਪਕ ਬੋਲਦਾ ਹੁੰਦਾ। ਸੋ ਸਾਡੀ ਫਿਲਮ Hoshiar Singh ਦੇ ਵਿੱਚ ਜਗਦੀਪ ਵੜਿੰਗ ਨੇ ਜੋ ਲਿਖਿਆ ਸਬਜੈਕਟ, ਇਹ ਇਹ ਆਉਣ ਵਾਲੇ ਸਮੇਂ ਤੱਕ ਵੀ ਫਿਲਮ ਸਿਫਾਰਸ਼ਾਂ ਦੇ ਉੱਤੇ ਔਰ ਦੇਖਣ ਵਾਲੀ ਹੋਊਗੀ, ਲਾਇਬ੍ਰੇਰੀ ਵਿੱਚ ਸਾਂਭਣ ਵਾਲੀ ਫਿਲਮ ਹੋਊਗੀ। ਔਰ ਅਸੀਂ ਮਾਣ ਕਰਾਂਗੇ ਕਿ ਅਸੀਂ ਇਸ ਫਿਲਮ ਦਾ ਹਿੱਸਾ ਹੈਗੇ ਹਾਂ। ਔਰ ਸਰਤਾਜ ਜੀ ਨੇ ਔਰ ਓਮ ਜੀ ਸਾਹਨੀ ਸਾਹਿਬ ਨੇ ਪ੍ਰੋਡਿਊਸ ਕੀਤੀ ਫਿਲਮ। ਇਸ ਫਿਲਮ ਇਸ ਤਰ੍ਹਾਂ ਦੇ ਸਬਜੈਕਟ ਦੇ ਉੱਤੇ ਪੈਸੇ ਲਾਉਣੇ ਦੋਸਤੋ ਬਹੁਤ ਇੱਕ ਹੌਸਲੇ ਵਾਲਾ ਕੰਮ ਹੁੰਦਾ, ਜਣੇ ਖਣੇ ਦਾ ਕੰਮ ਨਹੀਂ। ਔਰ ਉਦੈ ਪ੍ਰਤਾਪ ਸਿੰਘ ਸਾਡੇ ਡਾਇਰੈਕਟਰ ਨੇ, ਇਹ ਛੋਟਾ ਜਿਹਾ ਮੁੰਡਾ ਖੜਾ, ਸੋ ਬਹੁਤ ਹੀ ਆਲਾ ਡਾਇਰੈਕਟਰ ਸਾਡਾ, ਸਾਰੀ ਟੀਮ ਨੇ ਬਹੁਤ ਸੋਹਣਾ ਕੰਮ ਕੀਤਾ। ਉਮੀਦ ਕਰਦੇ ਹਾਂ ਸਿਰਫ ਤਾੜੀਆਂ ਮਾਰ ਕੇ ਇੱਥੇ ਹੀ ਛੱਡ ਕੇ ਨਹੀਂ ਜਾਓਗੇ, ਸਿਨੇਮੇ 'ਚ ਜਾ ਕੇ ਫਿਲਮ ਦੇਖ ਕੇ ਆਓਗੇ ਔਰ ਤੁਹਾਡੇ ਸੁਨੇਹੇ ਸਾਨੂੰ ਪਹਿਲੇ ਦਿਨ ਮਿਲਣਗੇ। ਪਤਾ ਲੱਗੂਗਾ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚੋਂ ਜ਼ਿਆਦਾ ਲੋਕਾਂ ਨੇ ਪਹਿਲੇ ਸ਼ੋਅ ਦੇਖੇ ਨੇ, ਕਿਉਂਕਿ ਤੁਸੀਂ ਸਟੂਡੈਂਟ ਹੋ ਤੇ ਤੁਹਾਡੇ ਕੋਲ ਸਿਸਟਮ ਵੀ ਬਹੁਤ ਅੱਛਾ ਹੈ। ਇਹੀ ਉਮੀਦ ਕਰਦੇ ਹਾਂ, ਇਹੀ ਅਪੀਲ ਕਰਦੇ ਹਾਂ ਕਿ ਤੁਸੀਂ ਟ੍ਰੇਲਰ ਨੂੰ ਅੱਗੇ ਲੋਕਾਂ ਤੱਕ ਸ਼ੇਅਰ ਕਰਿਓ ਤੇ ਆਵਾਜ਼ ਪਹੁੰਚਾਇਓ ਕਿ ਸੱਤ ਫਰਵਰੀ ਨੂੰ ਸਾਡੀ ਫਿਲਮ ਜ਼ਰੂਰ ਦੇਖ ਕੇ ਆਓ। ਔਰ ਪੰਜਾਬੀਆਂ ਨੇ ਇਸ ਗੱਲ ਦੀ ਮੋਹਰ ਲਾਈ ਹੈ ਕਿ ਸਾਡੇ ਉੱਤੇ ਇਲਜ਼ਾਮ ਲੱਗਦੇ ਆ ਕਿ ਅਸੀਂ ਵਾਹਿਯਾਤ ਗਾਣੇ ਸੁਣਦੇ ਹਾਂ, ਵਾਹਿਯਾਤ ਮਿਊਜ਼ਿਕ ਸੁਣਦੇ ਹਾਂ। ਇਹਦਾ ਮਤਲਬ ਇਹ ਹੈ ਕਿ ਸਾਡੇ ਆਸੇ-ਪਾਸੇ ਚੰਗਾ ਸੁਣਨ ਵਾਲੇ ਹੈਗੇ ਨੇ। ਸੋ ਜੇ ਚੰਗਾ ਸੁਣਨ ਵਾਲੇ, ਚੰਗਾ ਵੇਖਣ ਵਾਲੇ ਹੈਗੇ ਨੇ, ਤਾਂ ਚੰਗਾ ਕਿਹਾ ਜਾਊਗਾ। ਹਲੇ ਬਹੁਤ ਸਬਜੈਕਟ ਨੇ ਕਹਿਣ ਵਾਲੇ।
ਅਧਿਆਪਕ ਦਾ ਕੰਮ ਹੁੰਦਾ ਪਹਿਲਾਂ ਆਪਣੇ ਵਿਦਿਆਰਥੀ ਨੂੰ ਕੰਨ ਦੇਣਾ, ਸੁਣਨ ਲਾਉਣਾ, ਫਿਰ ਅੱਖਾਂ ਦੇਣੀਆਂ, ਚੰਗਾ ਦੇਖਣ ਲਾਉਣਾ, ਫਿਰ ਸਮਝਣ ਲਾਉਣਾ, ਫਿਰ ਉਹਦੀ ਜ਼ੁਬਾਨ ਦੇ ਉੱਤੇ ਜੋ ਆਉਂਦਾ ਉਹ ਇੱਕ ਅਧਿਆਪਕ ਬੋਲਦਾ ਹੁੰਦਾ। ਹਲੇ ਤਾਂ ਪਈਆਂ ਬਹੁਤ ਨੇ ਤਿਆਰੀਆਂ, ਹਲੇ ਹਲੇ ਤਾਂ ਸਾਡਾ ਸਿਨੇਮਾ ਟੀਨ ਏਜ ਦੇ ਵਿੱਚ ਹੈ ਤੇ ਅਸੀਂ ਅੱਗੇ ਵਧ ਰਹੇ ਹਾਂ। ਔਰ ਅੱਜ ਦੇ ਸਮੇਂ ਦੇ ਵਿੱਚ ਟੀਨ ਏਜ ਦੇ ਵਿੱਚ ਹੀ ਬਹੁਤ ਡਿਫਰੈਂਟ ਤਰ੍ਹਾਂ ਦੇ ਸਬਜੈਕਟ ਕਹੇ ਜਾ ਰਹੇ ਨੇ ਔਰ ਅਲੱਗ-ਅਲੱਗ ਪ੍ਰੋਡਕਸ਼ਨ ਹਾਊਸ ਆ ਰਹੇ ਨੇ। ਵੱਡੀ ਗੱਲ ਹੈ ਕਿ ਮੀਨਿੰਗਫੁਲ ਸਿਨੇਮਾ ਜਿਹੜਾ ਉਹ ਸਾਹਮਣੇ ਆ ਰਿਹਾ ਔਰ ਯੂਥ ਉਹਨੂੰ ਐਪਰੀਸ਼ੀਏਟ ਵੀ ਕਰਦੀ ਹੈ, ਤਾਂ ਹੀ ਤੁਹਾਡੇ ਕੋਲੇ ਆਏ ਹਾਂ ਅੱਜ। ਔਰ ਪੰਜਾਬੀਆਂ ਨੇ ਇਸ ਗੱਲ ਦੀ ਮੋਹਰ ਲਾਈ ਹੈ ਕਿ ਸਾਡੇ ਉੱਤੇ ਇਲਜ਼ਾਮ ਲੱਗਦੇ ਆ ਕਿ ਅਸੀਂ ਵਾਹਿਯਾਤ ਗਾਣੇ ਸੁਣਦੇ ਹਾਂ, ਵਾਹਿਯਾਤ ਮਿਊਜ਼ਿਕ ਸੁਣਦੇ ਹਾਂ। ਇਹ ਗੱਲ ਸੱਚੀ ਨਹੀਂ ਹੈ, ਕਿਉਂਕਿ ਜੇ ਇਹ ਗੱਲ ਹੁੰਦੀ ਤਾਂ ਸਰਤਾਜ ਹੋਰੀ ਸਾਡੇ ਵਿੱਚ ਅੱਜ ਬੈਠੇ ਨਾ ਹੁੰਦੇ ਇਸ ਤਰੀਕੇ ਨਾਲ। ਔਰ ਇਹਨਾਂ ਦੇ ਜਿਹੜੇ ਕੰਸਰਟ ਹੁੰਦੇ ਨੇ ਔਰ ਜਿੰਨਾ ਮਿਊਜ਼ਿਕ ਸੁਣਿਆ ਜਾਂਦਾ ਸਾਡੇ ਭਰਾ ਦਾ ਔਰ ਜਿੰਨੀ ਕਵਿਤਾ ਸਰਾਹੀ ਜਾਂਦੀ ਹੈ ਇਹਨਾਂ ਦੀ। ਪਿੱਛੇ ਜੇ ਤੁਸੀਂ ਪੋਇਟਰੀ ਸੁਣੀ ਸਰਤਾਜ ਜੀ ਦੀ, ਕਿਹਨੇ ਕਿਹਨੇ ਸੁਣੀ? ਹੱਥ ਖੜਾ ਕਰਿਓ, ਬਹੁਤ ਗਿਣਤੀ ਹੈ। ਸੋ ਜੇ ਕਵਿਤਾ ਨੂੰ, ਨਿਰੀ ਪੂਰੀ ਕਵਿਤਾ ਨੂੰ ਏਡਾ ਵੱਡਾ ਹੁੰਗਾਰਾ ਮਿਲ ਸਕਦਾ ਤਾਂ ਇਸ ਇਹਦਾ ਮਤਲਬ ਇਹ ਹੈ ਕਿ ਸਾਡੇ ਆਸੇ-ਪਾਸੇ ਚੰਗਾ ਸੁਣਨ ਵਾਲੇ ਹੈਗੇ ਨੇ। ਸੋ ਜੇ ਚੰਗਾ ਸੁਣਨ ਵਾਲੇ, ਚੰਗਾ ਵੇਖਣ ਵਾਲੇ ਹੈਗੇ ਨੇ ਤਾਂ ਚੰਗਾ ਕਿਹਾ ਜਾਊਗਾ। ਹਲੇ ਬਹੁਤ ਸਬਜੈਕਟ ਨੇ ਕਹਿਣ ਵਾਲੇ। ਔਰ ਜਿਵੇਂ ਹੁਣ ਟੀਚਿੰਗ ਦੇ ਉੱਤੇ ਆਈ ਹੈ, ਹੈ ਨਾ, ਕਿਵੇਂ ਇੱਕ ਅਧਿਆਪਕ ਕਿਵੇਂ ਕੰਮ ਕਰ ਸਕਦਾ। ਅਧਿਆਪਕ ਦਾ ਕੰਮ ਹੁੰਦਾ ਪਹਿਲਾਂ ਆਪਣੇ ਵਿਦਿਆਰਥੀ ਨੂੰ ਕੰਨ ਦੇਣਾ, ਸੁਣਨ ਲਾਉਣਾ, ਫਿਰ ਅੱਖਾਂ ਦੇਣੀਆਂ, ਚੰਗਾ ਦੇਖਣ ਲਾਉਣਾ, ਫਿਰ ਸਮਝਣ ਲਾਉਣਾ, ਫਿਰ ਉਹਦੀ ਜ਼ੁਬਾਨ ਦੇ ਉੱਤੇ ਜੋ ਆਉਂਦਾ ਉਹ ਇੱਕ ਅਧਿਆਪਕ ਬੋਲਦਾ ਹੁੰਦਾ। ਸੋ ਸਾਡੀ ਫਿਲਮ Hoshiar Singh ਦੇ ਵਿੱਚ ਜਗਦੀਪ ਵੜਿੰਗ ਨੇ ਜੋ ਲਿਖਿਆ ਸਬਜੈਕਟ, ਇਹ ਇਹ ਆਉਣ ਵਾਲੇ ਸਮੇਂ ਤੱਕ ਵੀ ਫਿਲਮ ਸਿਫਾਰਸ਼ਾਂ ਦੇ ਉੱਤੇ ਔਰ ਦੇਖਣ ਵਾਲੀ ਹੋਊਗੀ, ਲਾਇਬ੍ਰੇਰੀ ਵਿੱਚ ਸਾਂਭਣ ਵਾਲੀ ਫਿਲਮ ਹੋਊਗੀ। ਔਰ ਅਸੀਂ ਮਾਣ ਕਰਾਂਗੇ ਕਿ ਅਸੀਂ ਇਸ ਫਿਲਮ ਦਾ ਹਿੱਸਾ ਹੈਗੇ ਹਾਂ। ਔਰ ਸਰਤਾਜ ਜੀ ਨੇ ਔਰ ਓਮ ਜੀ ਸਾਹਨੀ ਸਾਹਿਬ ਨੇ ਪ੍ਰੋਡਿਊਸ ਕੀਤੀ ਫਿਲਮ। ਇਸ ਫਿਲਮ ਇਸ ਤਰ੍ਹਾਂ ਦੇ ਸਬਜੈਕਟ ਦੇ ਉੱਤੇ ਪੈਸੇ ਲਾਉਣੇ ਦੋਸਤੋ ਬਹੁਤ ਇੱਕ ਹੌਸਲੇ ਵਾਲਾ ਕੰਮ ਹੁੰਦਾ, ਜਣੇ ਖਣੇ ਦਾ ਕੰਮ ਨਹੀਂ। ਔਰ ਉਦੈ ਪ੍ਰਤਾਪ ਸਿੰਘ ਸਾਡੇ ਡਾਇਰੈਕਟਰ ਨੇ, ਇਹ ਛੋਟਾ ਜਿਹਾ ਮੁੰਡਾ ਖੜਾ, ਸੋ ਬਹੁਤ ਹੀ ਆਲਾ ਡਾਇਰੈਕਟਰ ਸਾਡਾ, ਸਾਰੀ ਟੀਮ ਨੇ ਬਹੁਤ ਸੋਹਣਾ ਕੰਮ ਕੀਤਾ। ਉਮੀਦ ਕਰਦੇ ਹਾਂ ਸਿਰਫ ਤਾੜੀਆਂ ਮਾਰ ਕੇ ਇੱਥੇ ਹੀ ਛੱਡ ਕੇ ਨਹੀਂ ਜਾਓਗੇ, ਸਿਨੇਮੇ 'ਚ ਜਾ ਕੇ ਫਿਲਮ ਦੇਖ ਕੇ ਆਓਗੇ ਔਰ ਤੁਹਾਡੇ ਸੁਨੇਹੇ ਸਾਨੂੰ ਪਹਿਲੇ ਦਿਨ ਮਿਲਣਗੇ। ਪਤਾ ਲੱਗੂਗਾ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚੋਂ ਜ਼ਿਆਦਾ ਲੋਕਾਂ ਨੇ ਪਹਿਲੇ ਸ਼ੋਅ ਦੇਖੇ ਨੇ, ਕਿਉਂਕਿ ਤੁਸੀਂ ਸਟੂਡੈਂਟ ਹੋ ਤੇ ਤੁਹਾਡੇ ਕੋਲ ਸਿਸਟਮ ਵੀ ਬਹੁਤ ਅੱਛਾ ਹੈ। ਇਹੀ ਉਮੀਦ ਕਰਦੇ ਹਾਂ, ਇਹੀ ਅਪੀਲ ਕਰਦੇ ਹਾਂ ਕਿ ਤੁਸੀਂ ਟ੍ਰੇਲਰ ਨੂੰ ਅੱਗੇ ਲੋਕਾਂ ਤੱਕ ਸ਼ੇਅਰ ਕਰਿਓ ਤੇ ਆਵਾਜ਼ ਪਹੁੰਚਾਇਓ ਕਿ ਸੱਤ ਫਰਵਰੀ ਨੂੰ ਸਾਡੀ ਫਿਲਮ ਜ਼ਰੂਰ ਦੇਖ ਕੇ ਆਓ।